ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਬਾਹੀ ਅਕਾਲੀ ਦਲ ਵਾਰਿਸ ਪੰਜਾਬ ਜਥੇਬੰਦੀ ਜੋ ਭਾਈ ਦੀਪ ਸਿੱਧੂ ਤੇ ਭਾਈ ਅਮਰਪਾਲ ਸਿੰਘ ਹੁਣਾਂ ਜੋ ਇਹਦੇ ਮੁੱਖ ਸੇਵਾਦਾਰ ਨੇ ਉਹਨਾਂ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਸਾਂ ਸਾਡੀਆਂ ਸਾਰੀਆਂ ਹੀ ਸੀਮਾ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਤੇ ਦਿਨਾਂ ਨਗਰ ਚ ਰਾਸ਼ਨ ਦੀ ਚਾਰੇ ਦੀ ਲੰਗਰ ਦੀ ਪਾਣੀ ਦੀ ਜੋ ਜੋ ਵੀ ਚੀਜ਼ਾਂ ਨੇ ਸਾਰਾ ਪ੍ਰਬੰਧ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਸਾਰਾ ਸਮਾਨ ਪਹੁੰਚਾ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਵੀ ਦੋ 250 ਪਿੰਡ ਜਿਹੜਾ ਉਹ ਪ੍ਰਭਾਵਿਤ ਹੋਇਆ ਆ ਆ ਪਰਮਦਾਸ ਤੱਕ ਵੀ ਅੱਜ ਹੋ ਗਏ ਆ ਪਾਣੀ ਬਹੁਤ ਜ਼ਿਆਦਾ ਆ ਤੇ ਸੰਗਤ ਨੂੰ ਵਾਦੋ ਵਾਦ ਪਾਣੀ ਦੀ ਲੋੜ ਸੀਗੀ ਲੰਗਰ ਦੀ ਵੀ ਲੋੜ ਆ ਪਰ ਆਉਣ ਵਾਲੇ ਦਿਨਾਂ 'ਚ ਜੋ ਹੋਊਗਾ ਉਹ ਮੈਨੂੰ ਲੱਗਦਾ ਸਭ ਤੋਂ ਵੱਧ ਪੇਜਬਾਨ ਜੋ ਜਾਨਵਰ ਨੇ ਉਹਨਾਂ ਨੂੰ ਚਾਰੇ ਦੀ ਬਹੁਤ ਲੋੜ ਆ ਤੇ ਜਦੋਂ ਹੌਲੀ ਹੌਲੀ ਪਾਣੀ ਥੋੜਾ ਥੋੜਾ ਘਟਦਾ ਆ ਫਿਰ ਮੈਂ ਆਉਂ ਸੰਗਤ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਆਉਣ ਵਾਲੇ ਦਿਨਾਂ 'ਚ ਇਸ ਲਾਗੇ 'ਚ ਜੋ ਬਹਾਰਾਂ ਦੀ ਮਾਰ ਕਰਕੇ ਪੀੜਤ ਹੋਏ ਨੇ ਲੋਕ ਉਹਨਾਂ ਨੂੰ ਪਸ਼ੂਆਂ ਦਾ ਚਾਰਾ ਚਾਰੇ ਦਾ ਪ੍ਰਬੰਧ ਜ਼ਰੂਰ ਕਰੋ ਤੇ ਆਪ ਆ ਕੇ ਸੇਵਾ ਕਰੋ ਤੇ ਪਿੰਡ-ਪਿੰਡ ਜਾ ਕੇ ਸੇਵਾ ਕਰੋ ਕਿਉਂਕਿ ਇੱਕ ਦੋ ਦਿਨ ਤੱਕ ਪਾਣੀ ਮੈਨੂੰ ਲੱਗਦਾ ਥੋੜਾ ਘਟ ਜੇਗਾ ਤੇ ਸੜਕਾਂ ਜਿਹੜੀਆਂ ਲੱਭਣ ਡਿਆ ਪੈਣਗੀਆਂ ਭਾਜੀ ਪਹਾੜਾ ਜਿਹੜਾ ਵਾ ਨਾ ਫਰਕ ਫੁੱਟ 2 ਫੁੱਟ ਦਾ ਹੀ ਪਿਆ ਵਾ ਫਰਕ ਪਰ ਇਹ ਆ ਵੀ ਜਿਹੜਾ ਕਿ ਉਹ ਹੋਰ ਜਿਹੜਾ ਪਾਣੀ ਵੱਧ ਆਉਣ ਦੀ ਸੰਭਾਵਨਾ ਸੀ ਉਹ ਘਟੀ ਹੈ ਥੋੜੀ ਜੀ ਕਿ ਪਾਣੀ ਹੋਰ ਜ਼ਿਆਦਾ ਨਹੀਂ ਆ ਰਿਹਾ ਪਰ ਜਿੱਥੇ ਐਕ ਲੋ ਗਿਆ ਵਾ ਪਰ ਅਜੇ ਵੀ ਜਿਹੜੇ ਹਾਈਵੇ ਨੇ ਉਹ ਹਾਈਵੇ ਲੱਭ ਰਿਹਾ ਵਾ ਪਰ ਪਿੰਡਾਂ ਦੇ ਜਿਹੜੇ ਰੋਡ ਨੇ ਨਾ ਲਿੰਕ ਰੋਡ ਜਿਹੜੇ ਹੁੰਦੇ ਨੇ ਜਿੱਦਾਂ ਅਸੀਂ ਟਰੈਡਰ ਟਰਾਲੀਆਂ ਲੈ ਕੇ ਪਿੰਡ ਤੱਕ ਸਮਾਨ ਪਹੁੰਚਾਉਣਾ ਉਹਦੇ 'ਚ ਅਜੇ ਵੀ ਤੰਗੀ ਆ ਰਹੀ ਆ ਤੇ ਸਾਡੇ ਕੋਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਬੋਟਾਂ ਦਾ ਬਹੁਤ ਘੱਟ ਪ੍ਰਬੰਧ ਆ ਜਿਹੜਾ ਅੱਜ ਹੁਣ ਤੱਕ ਜੋ ਅਸੀਂ ਪਿੰਨਾਂ ਤੱਕ ਸਮਾਨ ਦੇਣ ਜਾਣਾ ਉਹਦੇ ਤੋਂ ਜਿਹੜੇ ਪਿੰਨਾਂ 'ਚ ਦਾਦਾ ਫੁੱਟ ਪਾਣੀ ਹੈ ਉੱਥੇ ਬੋਟਾਂ ਕਰਕੇ ਨਹੀਂ ਸਮਾਨ ਪਹੁੰਚਾਇਆ ਜਾ ਰਿਹਾ ਪਰ ਫਿਰ ਵੀ ਸਾਡੇ ਸੰਸਥਾ ਦੇ ਜਿਹੜੇ ਨੌਜਵਾਨ ਮੁੜੇ ਨੇ ਉਹ ਇੱਕ ਇੱਕ ਟਰੈਕਟਰ ਲੈ ਕੇ ਤੇ ਥੋੜਾ ਥੋੜਾ ਸਮਾਨ ਉਹਦੇ ਤੇ ਖੜਕੇ ਤੇ ਉਹ ਪਹੁੰਚਾ ਰਹੇ ਨੇ ਕਿੰਨੀਆਂ ਟੀਮਾਂ ਨਾਲ ਕੰਮ ਕਰ ਰਹੇ ਹਾਂ ਅਸੀਂ ਪਹਿਲੀ ਪਾਜੀ ਬਾਤ ਸਾਡੀਆਂ ਪੂਰੇ ਜ਼ਿਲ੍ਹੇ 'ਚ 15 ਟੀਮਾਂ ਲੱਗੀਆਂ ਹੋਈਆਂ ਨੇ ਜੋ 10-10 5-5 ਟਰੈਕਟਰ ਲੱਗੇ ਵੱਖਰੇ ਵੱਖਰੇ ਹਲਕੇ ਕਵਰ ਕਰ ਰਹੇ ਨੇ ਇੱਕ ਸਾਡਾ ਦੀਨਾ ਨਗਰ ਹਲਕਾ ਕਵਰ ਹੋ ਰਿਹਾ ਗਰਦਾਸਪੁਰ ਹਲਕਾ ਕਵਰ ਹੋ ਰਿਹਾ ਡੇਰਾ ਬਾਬਾ ਨਾਨਕ ਤੇ ਰਮਦਾਸ ਉਹ ਵੀ ਵਤੇਗੜ ਚੂੜੀਆਂ ਚ ਸਾਰੇ ਵੀਰ ਜਿਹੜੇ ਲੱਗੇ ਹੋਏ ਨੇ ਤੇ ਸਾਰਾ ਲੱਗਦਾ ਆਪਾਂ ਕਵਰ ਕਰ ਹੀ ਚੁੱਕੇ ਆਂ ਜ਼ਿਆਦਾਤਰ ਸਾਰਾ ਏਰੀਆ ਤੇ ਜਿਹੜੇ ਲੋਕ ਅਜੇ ਤੱਕ ਨਹੀਂ ਕਵਰ ਲਿਖੀ ਵਾਲਾ ਅਪੀਲ ਕਰਦੇ ਇਹ ਕਹਿਣਾ ਚਾਹੁੰਦਾ ਵੀ ਹੁਣ ਚਲੋ ਠੀਕ ਆੇ ਕਈ ਕੋਈ ਡਰ ਵੀ ਹੁੰਦਾ ਹੈ ਸੰਗਤ ਕੋ ਵੀ ਪਤਾ ਨਹੀਂ ਪਾਣੀ ਦਾ ਵਹਾਅ ਜ਼ਿਆਦਾ ਆਜੇ ਸਾਡਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਪਰ ਮੈਂ ਇਹ ਸੰਗਤ ਨੂੰ ਕਹਿਣਾ ਚਾਹ ਹੁਣ ਜਿਹੜਾ ਵਾ ਪਾਣੀ ਦਾ ਪ੍ਰਭਾਵ ਬਹੁਤ ਡਾਊਨ ਆ ਚੁੱਕਾ ਵਾ ਠੀਕ ਆ ਹੁਣ ਆਪਾਂ ਪਹੁੰਚ ਕਰ ਸਕਦੇ ਹਾਂ ਪਿੰਡਾਂ ਪਿੰਡਾਂ ਤੱਕ ਆਓ ਘਰਾਂ ਚੋਂ ਬਾਹਰ ਨਿਕਲੋ ਇਹ ਜਿਹੜੇ ਲੋਕ ਨੇ ਇਹ ਤੇ ਮੈਨੂੰ ਲੱਗਦਾ ਵੀ 10-15 ਸਾਲ ਆਪਣੇ ਪਿਆਰਾਂ ਤੇ ਖੜੇ ਨਹੀਂ ਹੋ ਸਕਦੇ ਕਿਉਂਕਿ ਫਸਲਾਂ ਤੇ ਐਨੀ ਮਾਰ ਪੈ ਗਈ ਆ ਜੋ ਮਗਰੋਂ ਹੜ ਦਾ ਪਾਣੀ ਜਿਹੜਾ ਆਇਆ ਵਾ ਜਾਂ ਜੋ ਗਾਰਾ ਮਗਰੋਂ ਆ ਰਿਹਾ ਆਉਣ ਵਾਲੇ ਮੈਨੂੰ ਲੱਗਦਾ ਸਾਲ ਫਸਲ ਹੋਣੀ ਨਹੀਂ ਹੈ ਜੋ ਹਾਲਾਤ ਬਣ ਗਏ ਨੇ ਸਰਕਾਰ ਅੱਗੇ ਵੀ ਬੇਨਤੀ ਆ ਕਿ ਕਿਸਾਨਾਂ ਨੂੰ ਘੱਟੋ ਘੱਟ ਤੇ ਪਰ ਕਿੱਲੇ ਦਾ 40 45000 ਰੁਪਇਆ ਮੁਆਵਜ਼ਾ ਦੇਣਾ ਚਾਹੀਦਾ ਜੇ ਲੋਕ ਬਚਾਉਣੇ ਨੇ ਤੇ ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾ ਕਿ ਬੇਨਤੀ ਸੈਂਟਰ ਸਰਕਾਰ ਅੱਗੇ ਵੀ ਆ ਤੇ ਪੰਜਾਬ ਸਰਕਾਰ ਅੱਗੇ ਵੀ ਆ ਵੀ ਇਹ ਨਹੀਂ ਲੈ ਕੇ ਹੈਲੀਕਾਪਟਰ ਲੈ ਕੇ ਫੇਰਾ ਮਾਰ ਕੇ ਲੰਘ ਜਾਓ ਪਿੰਡਾਂ ਚਾਓ ਲੋਕਾਂ ਦੇ ਹਾਲਾਤ ਜਾਣੋ ਜ਼ਿੰਮੇਦਾਰ ਪਰਿਵਾਰ ਤੇ ਖੜੇ ਨਹੀਂ ਹੋ ਸਕਦੇ ਸਾਲ ਦੋ ਸਾਲ ਜਿਹੜਾ ਗਰੀਬ ਪਰਿਵਾਰ ਆ ਜਿਹੜਾ ਮਜ਼ਦੂਰ ਪਰਿਵਾਰ ਆ ਉਹਨਾਂ ਦੀ ਵੀ ਬਾਹ ਫੜੋ ਆਗੇ ਉਹਨਾਂ ਕੋ ਜਿਹੜੇ ਕੱਪੜੇ ਲੀੜਿਆ ਦਾ ਪ੍ਰਬੰਧ ਵੀ ਮੈਂ ਕਿੰਨਾ ਕਰਨਾ ਚਾਹੀਦਾ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਵੀ ਜਿੰਨਾਂ ਕੋ ਸਾਡੇ ਕੋ ਵੀਰਾ ਭਰਾਵਾਂ ਕੋ ਘਰ ਪੁਰਾਣੇ ਕੱਪੜੇ ਪਏ ਆ ਉਹ ਚਾਰ ਪੰਜ ਦਿਨ ਤੱਕ ਇਕੱਠੇ ਹੋ ਕੇ ਜਿੰਨੇ ਜੋਗੇ ਵੀ ਹੈਗੇ ਜੇ ਦੋ ਦੋ ਚਾਰ ਚਾਰ ਕੱਪੜੇ ਜਿੰਨੇ ਵੀ ਹੈਗੇ ਗਰੀਬ ਪਰਿਵਾਰਾਂ ਨੂੰ ਲੋ ਆ ਕੇ ਬਹੁਤ ਬੁਰਾ ਹਾਲਾਤ ਹੈ ਧੰਨਵਾਦ